Mohali 'ਚ ਅੱਜ ਕਬੱਡੀ ਮੈਚ ਦੇ ਦੌਰਾਨ ਕਬੱਡੀ ਖਿਡਾਰੀ ਤੇ ਅ, ਜਾਨਲੇਵਾ ਹਮਲਾ ਹੋਇਆ, ਗੋਲੀਆਂ ਚਲਾ ਕੇ ਉਸ ਦਾ ਕਤਲ ਕੀਤਾ ਗਿਆ ਹੈ। ਅ, ਰਾਣਾ ਬਲਾਚੌਰੀਆ ਜਿਹੜਾ ਕਬੱਡੀ ਪਲੇਅਰ ਸੀ, ਅ, ਆਪਣੇ ਅ, ਸਮੇਂ ਦਾ ਚੰਗਾ ਕਬੱਡੀ ਪਲੇਅਰ ਸੀਗਾ ਤੇ ਇਸ ਵੇਲੇ ਅ, ਕੋਚ ਦੀ ਭੂਮਿਕਾ ਨਿਭਾ ਰਿਹਾ ਸੀਗਾ, ਜਿਸ ਤੇ ਅੱਜ ਅ, ਗੋਲੀਆਂ ਜਿਹੜੀਆਂ ਦਾਗ ਕੇ ਉਸ ਦਾ ਕਤਲ ਕੀਤਾ ਗਿਆ। ਚੱਲਦੇ ਮੈਚ ਦੇ ਦੌਰਾਨ ਇਹ ਘਟਨਾ ਵਾਪਰੀ। ਅਸੀਂ ਇਸ ਵੇਲੇ ਅ, ਮੌਕੇ ਤੇ ਮੌਜੂਦ ਹਾਂ ਜਿੱਥੇ ਅ, ਇਹ ਜਿਹੜਾ ਉਨੱਤੀਵਾਂ ਕਬੱਡੀ ਕੱਪ ਸੀਗਾ ਜਿਹੜਾ ਸੋਹਾਣਾ ਪਿੰਡ 'ਚ ਚੱਲ ਰਿਹਾ ਸੀਗਾ। ਤੁਸੀਂ ਦੇਖ ਸਕਦੇ ਹੋ ਅ, ਜਿੱਥੇ ਅੱਜ ਬਹੁਤ ਵੱਡੀ ਗਿਣਤੀ 'ਚ ਲੋਕ ਪਹੁੰਚੇ ਸੀਗੇ। ਇਸ ਵੇਲੇ ਪੂਰਾ ਜਿਹੜਾ ਇਹ ਗਰਾਊਂਡ ਹੈ, ਪੂਰਾ ਸਟੇਡੀਅਮ ਹੈ, ਖਾਲੀ ਹੋ ਚੁੱਕਿਆ ਸਿਰਫ ਇਸ ਵਾਰਦਾਤ ਕਰਕੇ। ਸੋ ਅ, ਰਾਣਾ ਬਲਾਚੌਰੀਆ ਜਿਸ ਦਾ ਕਤਲ ਕੀਤਾ ਗਿਆ, ਉਸ ਤੋਂ ਬਾਅਦ ਮੌਕੇ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅ, ਜਿਹੜੇ ਅ, ਕਾਤਲ ਨੇ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਨਾਂ ਦੀ ਭਾਲ ਕੀਤੀ ਜਾਵੇ ਤੇ ਪੂਰੀ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ। ਇਸ ਵੇਲੇ ਅ, ਮੋਹਾਲੀ ਪੁਲਿਸ ਦੀਆਂ ਟੀਮਾਂ ਹੋਣ ਚਾਹੇ ਫੋਰੈਂਸਿਕ ਦੀਆਂ ਟੀਮਾਂ ਹੋਣ, ਉਹ ਮੌਕੇ ਤੇ ਅ, ਪਹੁੰਚ ਕੇ ਸਾਰਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਿਲਕੁਲ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜਿੱਥੇ ਇਸ ਵੇਲੇ ਫੋਰੈਂਸਿਕ ਟੀਮਾਂ ਜਿਹੜੀਆਂ ਅ, ਸਾਰੇ ਸੈਂਪਲ ਲੈ ਰਹੇ ਨੇ। ਅ, ਇਸ ਜਗ੍ਹਾ ਤੇ ਜਿਹੜਾ ਹੈਗਾ ਉਹ ਗੋਲੀਆਂ ਚਲਾਈਆਂ ਗਈਆਂ ਰਾਣਾ ਬਲਾਚੌਰੀਆ ਤੇ। ਅ, ਸੋਹਾਣੇ 'ਚ ਇਹ ਜਿਹੜਾ ਕਬੱਡੀ ਕੱਪ ਚੱਲ ਰਿਹਾ ਸੀਗਾ, ਜਿੱਥੇ ਅਚਾਨਕ ਚੱਲਦੇ ਮੈਚ ਦੇ ਵਿੱਚ ਅ, ਅਣਪਛਾਤੇ ਜਿਹੜੇ ਅ, ਦੋ ਜਣੇ ਆਏ ਮੋਟਰਸਾਈਕਲ ਤੇ ਤੇ ਉਹਨਾਂ ਨੇ ਅ, ਗੋਲੀਆਂ ਚਲਾ ਕੇ ਰਾਣਾ ਬਲਾਚੌਰੀਆ ਦਾ ਜਿਹੜਾ ਕਤਲ ਕੀਤਾ ਗਿਆ। ਉਸ ਨੂੰ ਫੋਰਟਿਸ ਹਸਪੀਟਲ ਲਿਜਾਂਦਾ ਗਿਆ ਇਮੀਡੀਏਟਲੀ ਤੇ ਉੱਥੇ ਡਾਕਟਰਾਂ ਵੱਲੋਂ ਬ੍ਰੌਡ ਡੈਡ ਡਿਕਲੇਅਰ ਕੀਤਾ ਗਿਆ। ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਫੋਰੈਂਸਿਕ ਦੀ ਟੀਮ ਹੋਵੇ, ਮੋਹਾਲੀ ਪੁਲਿਸ ਦੀ ਟੀਮ ਹੋਵੇ, ਸੋਹਾਣਾ ਪੁਲਿਸ ਸਟੇਸ਼ਨ ਦੀ ਟੀਮ ਹੋਵੇ, ਅ, ਉਹ ਅ, ਹੁਣ ਇੱਥੇ ਪੂਰੀ ਜਾਂਚ ਕਰ ਰਹੇ ਨੇ, ਸੈਂਪਲ ਲੈ ਰਹੇ ਨੇ ਤੇ ਇਨਵੈਸਟੀਗੇਸ਼ਨ ਜਿਹੜੀ ਹੈ ਕੇਸ ਦੀ ਉਹ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਅ, ਮੋਹਾਲੀ ਦੇ ਤਮਾਮ ਸੀਨੀਅਰ ਅਧਿਕਾਰੀ ਨੇ, ਐਸਐਸਪੀ ਸਮੇਤ ਹੋਰ ਜਿਹੜੇ ਸੀਨੀਅਰ ਪੁਲਿਸ ਅਫੀਸ਼ੀਅਲਸ ਨੇ, ਅ, ਉਹ ਮੌਕੇ ਤੇ ਪਹੁੰਚ ਕੇ ਸਾਰਾ ਇਸ ਕੇਸ ਨੂੰ ਅ, ਦੇਖ ਰਹੇ ਨੇ, ਇਨਵੈਸਟੀਗੇਟ ਕਰ ਰਹੇ ਨੇ। ਪਰ ਇਸ ਵੇਲੇ ਅ, ਪੂਰੇ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਜ਼ਰੂਰ ਹੈ, ਕਿਉਂਕਿ ਅ, ਕਾਫੀ ਰਾਉਂਡਸ ਫਾਇਰ ਕੀਤੇ ਗਏ ਤੇ ਲਗਾਤਾਰ ਜਦੋਂ ਫਾਇਰਿੰਗ ਹੋ ਰਹੀ ਸੀ ਤਾਂ ਉਦੋਂ ਜਿਹੜੇ ਅ, ਆਵਾਜ਼ ਆਈ, ਜਿਹਦੇ ਬਾਅਦ ਲੋਕਾਂ 'ਚ ਡਰ ਦਾ ਮਾਹੌਲ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਸੋ ਫੋਰੈਂਸਿਕ ਟੀਮਾਂ ਇਸ ਵੇਲੇ ਸੈਂਪਲਸ ਲੈ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ ਬਿਲਕੁਲ ਜਿਹੜਾ ਕਬੱਡੀ ਗਰਾਊਂਡ ਸੀ ਉਸ ਦੇ ਬਾਹਰ ਦੇ ਵਿਜ਼ੂਅਲਸ ਨੇ।
ਸੋ ਅਚਾਨਕ ਚੱਲ ਰਹੇ ਇੱਕ ਕਬੱਡੀ ਮੈਚ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਇੱਕ ਦੁਖਦ ਘਟਨਾ ਵਾਪਰੀ ਹੈ, ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ, ਬੜਾ ਜਿਹੜਾ ਸੀਗਾ ਸ਼ੌਕਿੰਗ ਸੀਗਾ ਜਿਸ ਤਰ੍ਹਾਂ ਦੇ ਨਾਲ ਹਮਲਾ ਕੀਤਾ ਗਿਆ ਕਬੱਡੀ ਮੈਚ ਦੇ ਦੌਰਾਨ। ਚੱਲਦੇ ਮੈਚ ਦੇ ਦੌਰਾਨ ਇਹ ਸਾਰੀ ਘਟਨਾ ਵਾਪਰੀ ਹੈਗੀ, ਜਿਸ ਤੋਂ ਬਾਅਦ ਲੋਕ ਜਿਹੜੇ ਸੀਗੇ ਡਰ ਦੇ ਮਾਰੇ ਸਾਰੇ ਇਸ ਜਗ੍ਹਾ ਨੂੰ ਛੱਡ ਕੇ ਭੱਜੇ ਨੇ ਤੇ ਇਸ ਵੇਲੇ ਗਰਾਊਂਡ ਜਿਹੜਾ ਹੈਗਾ ਉਹ ਲਗਭਗ ਖਾਲੀ ਹੋ ਚੁੱਕਿਆ ਤੇ ਪੂਰੇ ਨਾ ਪੂਰੇ ਤੇ ਪੂਰੇ ਜਿਹੜੇ ਮੈਚ ਦੇ ਵਿੱਚ ਕਹਿ ਲਓ ਜਾਂ ਕਬੱਡੀ ਕੱਪ ਦੇ ਵਿੱਚ ਕਹਿ ਲਓ ਕਿ ਇੱਕ ਵਿਘਨ ਪੈ ਗਈ ਇਸ ਘਟਨਾ ਤੋਂ ਬਾਅਦ। ਸੋ ਕਿਸ ਤਰ੍ਹਾਂ ਦੇ ਨਾਲ ਪੂਰਾ ਜਿਹੜਾ ਹੈਗਾ ਉਹ ਮੈਟਰ ਇਨਵੈਸਟੀਗੇਟ ਕੀਤਾ ਜਾ ਰਿਹਾ ਹੈਗਾ। ਪੁਲਿਸ ਵੱਲੋਂ ਭਾਲ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਸੋ ਅੱਜ ਸ਼ਾਮ ਨੂੰ ਇਹ ਘਟਨਾ ਵਾਪਰੀ ਹੈ ਸੋਹਾਣਾ ਵਿਖੇ, ਮੋਹਾਲੀ ਸ਼ਹਿਰ ਦੇ ਬਿਲਕੁਲ ਵਿੱਚ ਕਹਿ ਲਈਏ ਉਨਾਸੀ ਸੈਕਟਰ ਹੈ ਜਿਹੜਾ, ਉੱਥੇ ਇਹ ਪੈਂਦਾ ਹੈਗਾ ਜਿਹੜਾ ਗਰਾਊਂਡ ਹੈ ਜਿੱਥੇ ਮੈਚ ਚੱਲ ਰਹੇ ਸੀ, ਕਬੱਡੀ ਕੱਪ ਚੱਲ ਰਿਹਾ ਸੀ, ਆਰਗੇਨਾਈਜ਼ ਕੀਤਾ ਜਾ ਰਿਹਾ ਸੀ ਤੇ ਜਿੱਥੇ ਅੱਜ ਅਚਾਨਕ ਇਹ ਘਟਨਾ ਵਾਪਰੀ ਤੇ ਰਾਣਾ ਬਲਾਚੌਰੀਆ ਜਿਸ ਦਾ ਨਾਮ ਕਰਮਨ ਸੀ, ਉਸ ਤੇ ਗੋਲੀਆਂ ਚਲਾਈਆਂ ਜਾਂਦੀਆਂ ਤੇ ਜਿਸ ਤੋਂ ਬਾਅਦ ਉਸ ਦਾ ਕਤਲ ਕੀਤਾ ਜਾਂਦਾ। ਤੇ ਸੋ ਬਹੁਤ ਬੇਰਹਿਮੀ ਦੇ ਨਾਲ ਜਿਹੜਾ ਹੈਗਾ ਉਹ ਹਮਲਾਵਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਰਾਣਾ ਬਲਾਚੌਰੀਆ ਦੀ ਜਿਹੜੀ ਮੌਤ ਹੈ ਉਹ ਇਸ ਪੂਰੀ ਘਟਨਾ ਦੇ ਦੌਰਾਨ ਹੋਈ ਹੈ। ਸੋ ਇੱਕ ਡਰ ਦਾ ਮਾਹੌਲ ਦੇਖਿਆ ਜਾ ਸਕਦਾ ਹੈ ਪੂਰੇ ਸੋਹਾਣਾ ਤੇ ਆਸ-ਪਾਸ ਦੇ ਇਲਾਕੇ ਦੇ ਵਿੱਚ। ਸੋ ਰੰਜਿਸ਼ ਜਿਹੜੀ ਹੈ ਉਹ ਜ਼ਰੂਰ ਇਹਦੇ ਪਿੱਛੇ ਕਾਰਨ ਹੋਊਗੀ, ਆਪਸੀ ਰੰਜਿਸ਼ ਦਾ ਹੀ ਇਹ ਨਤੀਜਾ ਲੱਗ ਰਿਹਾ। ਹਾਲਾਂਕਿ ਪੁਲਿਸ ਇਸ ਸਾਰੇ ਜਿਹੜੇ ਪੋਸੀਬਲ ਐਂਗਲ ਨੇ ਉਸ ਨੂੰ ਚੈੱਕ ਕਰਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ ਕਿ ਅਸਲ ਕਾਰਨ ਪਤਾ ਚੱਲੇ ਤੇ ਅਸਲ ਜਿਹੜੇ ਕਾਤਲ ਨੇ ਉਹਨਾਂ ਦੇ ਬਾਰੇ ਪਤਾ ਚੱਲ ਸਕੇ ਤੇ ਉਹਨਾਂ ਨੂੰ ਫੜ ਕੇ ਜਿਹੜਾ ਹੈਗਾ ਇੱਕ ਸਖਤ ਸਜ਼ਾ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾ ਸਕੇ। ਸੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਟੀਮਾਂ ਨੇ ਉਹ ਇਨਵੈਸਟੀਗੇਸ਼ਨ ਜਿਹੜੀਆਂ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਸਾਰੇ ਜਿਹੜੇ ਸੈਂਪਲ ਲਏ ਗਏ ਨੇ, ਬਿਲਕੁਲ ਜਿੱਥੇ ਟੀਮਸ ਖੜੀਆਂ ਨੇ ਇਸੇ ਥਾਂ ਤੇ ਹੀ ਜਿਹੜਾ ਹੈਗਾ ਗੋਲੀਆਂ ਚਲਾ ਕੇ ਕਤਲ ਜਿਹੜਾ ਹੈਗਾ ਕੀਤਾ। ਇਸ ਥਾਂ ਤੇ ਰਾਣਾ ਬਲਾਚੌਰੀਆ ਮੌਜੂਦ ਸੀ ਜਿਸ ਵੇਲੇ ਕਾਤਲਾਂ ਨੇ ਆ ਕੇ ਉਸ ਤੇ ਗੋਲੀਆਂ ਚਲਾਈਆਂ। ਸੋ ਬਿਲਕੁਲ ਇਹ ਜਗ੍ਹਾ ਸੀਗੀ ਜਿੱਥੇ ਇਸ ਘਟਨਾ ਨੂੰ ਅੰਜਾਮ ਜਿਹੜਾ ਦਿੱਤਾ, ਤੇ ਇੱਥੋਂ ਹੀ ਫਿਰ ਲੋਕਾਂ ਤੇ ਮੌਕੇ ਤੇ ਮੌਜੂਦ ਡੀਐਸਪੀ ਐਚਐਸ ਬੱਲ ਦੀ ਮਦਦ ਦੇ ਨਾਲ ਉਸ ਨੂੰ ਗੱਡੀ 'ਚ ਬਿਠਾ ਕੇ ਜ਼ਰੂਰ ਫੋਰਟਿਸ ਹਸਪੀਟਲ ਲਿਜਾਇਆ ਗਿਆ, ਪਰ ਕਿਉਂਕਿ ਬਹੁਤ ਬੇਰਹਿਮੀ ਦੇ ਨਾਲ ਗੋਲੀਆਂ ਚਲਾਈਆਂ ਸੀਗੀਆਂ ਤੇ ਡਾਕਟਰਾਂ ਵੱਲੋਂ ਬ੍ਰੌਡ ਡੈੱਡ ਡਿਕਲੇਅਰ ਕੀਤਾ ਗਿਆ। ਸੋ ਇਸ ਵੇਲੇ ਇੱਕ ਵੱਡਾ ਜ਼ਰੂਰ ਸੈਟਬੈਕ ਹੈ ਤੇ ਬਹੁਤ ਵੱਡੀ ਘਟਨਾ ਇਸ ਤਰ੍ਹਾਂ ਦੀ ਪਹਿਲਾਂ ਵੀ ਦੇਖਿਆ ਜਾਵੇ ਕਬੱਡੀ ਪਲੇਅਰਾਂ ਤੇ ਇਸ ਤਰ੍ਹਾਂ ਦੇ ਹਮਲੇ ਹੁੰਦੇ ਰਹੇ ਨੇ, ਤੇ ਇਹ ਵੀ ਕਬੱਡੀ ਪਲੇਅਰ ਤੇ ਹਮਲਾ ਹੋਣਾ, ਕਬੱਡੀ ਪਲੇਅਰ ਦਾ ਕਤਲ ਹੋਣਾ ਇੱਕ ਵੱਡਾ ਸਵਾਲ ਖੜਾ ਕਰਦਾ ਹੈ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਜਿਹੜਾ ਬਿਲਕੁਲ ਰਾਜਧਾਨੀ ਚੰਡੀਗੜ੍ਹ ਦੇ ਨਾਲ ਲੱਗਦਾ, ਉੱਥੇ ਕਬੱਡੀ ਮੈਚ ਦੇ ਦੌਰਾਨ ਇਸ ਤਰ੍ਹਾਂ ਦੀ ਘਟਨਾ ਹੋ ਜਾਣੀ ਤਾਂ ਜ਼ਰੂਰ ਸਵਾਲ ਖੜੇ ਹੁੰਦੇ ਨੇ, ਕਿਉਂਕਿ ਜਿਹੜਾ ਪੰਜਾਬ ਪੁਲਿਸ ਦਾ ਇੰਟੈਲੀਜੈਂਸ ਹੈੱਡਕੁਆਟਰ ਹੈ ਉਹ ਮੋਹਾਲੀ ਸ਼ਹਿਰ ਦੇ ਵਿੱਚ ਹੀ ਮੌਜੂਦ ਹੈ, ਤੇ ਇਸ ਜਗ੍ਹਾ ਤੋਂ ਕੋਈ ਬਹੁਤ ਜ਼ਿਆਦਾ ਦੂਰੀ ਤੇ ਜਿਹੜਾ ਇੰਟੈਲੀਜੈਂਸ ਦਾ ਹੈੱਡਕੁਆਟਰ ਹੈ ਉਹ ਨਹੀਂ ਕਹਿ ਸਕਦੇ। ਸੋ ਇਸ ਸਾਰੀਆਂ ਚੀਜ਼ਾਂ ਦੇ ਚੱਲਦੇ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਹੁੰਦੇ ਨੇ। ਸੋ ਫਿਲਹਾਲ ਜਿਹੜਾ ਕਬੱਡੀ ਗਰਾਊਂਡ ਹੈ ਤੁਸੀਂ ਦੇਖ ਸਕਦੇ ਹੋ ਬਿਲਕੁਲ ਖਾਲੀ ਹੋ ਚੁੱਕਿਆ, ਜਿੱਥੇ ਬਹੁਤ ਵੱਡੀ ਗਿਣਤੀ 'ਚ ਲੋਕ ਪਹੁੰਚੇ ਸੀਗੇ, ਮੈਚ ਦਾ ਲੁਤਫ ਉਠਾ ਉਠਾ ਰਹੇ ਸੀਗੇ। ਬੜਾ ਵਧੀਆ ਮੈਚ ਚੱਲ ਰਿਹਾ ਸੀਗਾ ਤੇ ਐਕਸਾਈਟਮੈਂਟ ਹੁੰਦੀ ਆਮ ਤੌਰ ਤੇ ਕਬੱਡੀ ਦੇ ਜਿਹੜੇ ਫੈਨਸ ਨੇ ਕਬੱਡੀ ਦੇਖਣ ਜਾਂਦੇ ਨੇ ਜਿੱਥੇ ਵੀ ਉਹ ਮੈਚ ਹੋਣ ਤੇ। ਸੋ ਇਸੇ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਜਗ੍ਹਾ ਜਗ੍ਹਾ ਬੈਨਰ ਲੱਗੇ ਹੋਏ ਸੀਗੇ, ਇਹ ਸਾਰੇ ਆਰਗੇਨਾਈਜ਼ਰਾਂ ਦੀਆਂ ਫੋਟੋਆਂ ਇਸ ਤੇ ਲੱਗੀਆਂ ਸੀਗੀਆਂ। ਤੇ ਬਾਰਾਂ ਤਰੀਕ ਨੂੰ ਇਹ ਸ਼ੁਰੂ ਹੋਇਆ ਸੀਗਾ ਕਬੱਡੀ ਕੱਪ। ਰੂਪਾ ਸੁਹਾਣਾ ਜਿਹੜੇ ਸੀਗੇ ਉਹਨਾਂ ਦੀ ਦੇਖਰੇਖ ਦੇ ਵਿੱਚ ਇਹ ਕਰਵਾਇਆ ਜਾ ਰਿਹਾ ਸੀਗਾ। ਪੰਜਾਬੀ ਸਿੰਗਰ ਮਨਕਿਰਤ ਔਲਖ ਨੇ ਵੀ ਅੱਜ ਦੱਸਿਆ ਜਾ ਰਿਹਾ ਸੀ ਕਿ ਇੱਥੇ ਪਹੁੰਚਣਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਇਹ ਘਟਨਾ ਜਿਹੜੀ ਹੈ ਉਹ ਵਾਪਰੀ ਹੈਗੀ ਹੈ। ਤੇ ਇਸ ਵੇਲੇ ਮੌਕੇ ਤੁਸੀਂ ਦੇਖ ਸਕਦੇ ਹੋ ਕੀ ਮਾਹੌਲ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਮੁਤਾਬਕ ਜਲਦ ਹੀ ਜਿਹੜੇ ਕਾਤਲ ਨੇ ਉਹਨਾਂ ਨੂੰ ਫੜ ਕੇ ਸਖਤ ਜਿਹੜੀ ਸਜ਼ਾ ਉਹਨਾਂ ਨੂੰ ਜ਼ਰੂਰ ਦਿੱਤੀ ਜਾਊਗੀ। ਮੋਹਾਲੀ ਤੋਂ ਕੈਮਰਾ ਪਰਸਨ ਸ਼ਸ਼ੀਪਾਲ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, Rozana Spokesman.